ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਤੁਹਾਡੇ ਨਾਲ ਜੁੜੇ ਹਾਂ ਚੰਡੀਗੜ੍ਹ ਦੇ ਸੈਕਟਰ ਤਰਵੰਜਾ ਤੋਂ, ਜਿੱਥੇ ਕਿ ਫਰਨੀਚਰ ਮਾਰਕੀਟ ਜੋ ਕਿ ਪਿਛਲੇ ਕਈ ਦਹਾਕਿਆਂ ਤੋਂ ਇੱਥੇ ਚੱਲ ਰਹੀ ਸੀ, ਜੋ ਕਿ ਪਿਛਲੇ ਕਈ ਦਹਾਕਿਆਂ ਤੋਂ ਇੱਥੇ ਚੱਲ ਰਹੀ ਸੀ, ਪਰ ਹੁਣ ਪ੍ਰਸ਼ਾਸਨ ਦੁਆਰਾ ਇਸ ਜੋ ਫਰਨੀਚਰ ਮਾਰਕੀਟ ਹੈ ਉਸ ਨੂੰ ਇੱਥੋਂ ਚੁਕਵਾ ਦਿੱਤਾ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਸੈਕਟਰ ਤਰਵੰਜਾ ਤੋਂ। ਸੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੈਕਟਰ ਤਰਵੰਜਾ ਤੋਂ, ਜਿੱਥੇ ਕਿ ਅੱਜ ਉਹ ਦਹਾਕਿਆਂ ਪੁਰਾਣੀ ਮਾਰਕੀਟ ਜਿਸ ਨੂੰ ਫਰਨੀਚਰ ਮਾਰਕੀਟ ਚੰਡੀਗੜ੍ਹ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਅੱਜ ਮਲਬੇ ਦੇ ਢੇਰ ਦੇ ਵਿੱਚ ਬਦਲ ਗਈ ਹੈ। ਤੁਸੀਂ ਦੇਖ ਸਕਦੇ ਹੋ ਉਹੀ ਫਰਨੀਚਰ ਮਾਰਕੀਟ ਤੁਹਾਡੇ ਸਾਹਮਣੇ, ਚੰਡੀਗੜ੍ਹ ਦੀ ਉਹ ਮਸ਼ਹੂਰ ਫੇਮਸ। ਨੋਟੀਫਿਕੇਸ਼ਨ ਪੂਰਾ ਨਹੀਂ ਨਾਲੇ ਉਹ ਟੇਢੇ ਲੋਟ ਸਿੱਧੇ ਲੋਟ ਫਿਰ।